ਹਾਂਜੀ, ਅੱਜ ਦਾ ਮੇਰਾ ਵਿਸ਼ਾ ਹੈ ਨਿੰਦਾ ਦੇ ਸੰਬੰਧ ਵਿੱਚ, ਕਿਉਂਕਿ ਜਿੱਥੇ ਵੀ ਤੁਸੀਂ ਚਾਰ ਸੱਜਣਾਂ ਦੇ ਅੰਦਰ ਖਲੋ ਜਾਂਦੇ ਹੋ, ਉੱਥੇ ਕਿਸੇ ਨਾ ਕਿਸੇ ਇੱਕ ਬੰਦੇ ਨੂੰ ਕੇਂਦਰ ਬਿੰਦੂ ਬਣਾ ਕੇ, ਜਿਹੜਾ ਉਸ ਵਕਤ ਕੋਲ ਨਹੀਂ ਹੁੰਦਾ, ਉਹਦੀ ਮਿੱਟੀ ਪੁੱਟੀ ਜਾ ਰਹੀ ਹੁੰਦੀ ਏ, ਉਹਦੀ ਨਿੰਦਾ ਕੀਤੀ ਜਾ ਰਹੀ ਹੁੰਦੀ ਏ, ਉਹਨੂੰ ਭੰਡਿਆ ਜਾ ਰਿਹਾ ਹੁੰਦਾ ਹੈ। ਔਰ ਇਹ ਸੱਜੇ ਖੱਬੇ, ਇੱਥੇ ਉੱਥੇ, ਥਾਂ ਥਾਂ ਤੇ ਇਦਾਂ ਦਾ ਵਰਤਾਰਾ ਤੁਸੀਂ ਵੇਖ ਸਕਦੇ ਹੋ। ਹੁਣ ਸਭ ਤੋਂ ਪਹਿਲਾਂ ਨਿੰਦਾ ਸਮਝ ਲਓ ਵੀ ਨਿੰਦਾ ਕਹਿੰਦੇ ਕਿਹਨੂੰ ਨੇ। ਨਿੰਦਾ ਦੇ ਅੰਦਰ ਤੇ ਸੱਚ ਦੇ ਅੰਦਰ ਬੜਾ ਵੱਡਾ ਫਰਕ ਹੈ। ਸੱਚ ਬੋਲਣਾ ਹੋਰ ਅਰਥ ਰੱਖਦਾ ਹੈ ਤੇ ਨਿੰਦਾ ਕਰਨਾ ਹੋਰ ਅਰਥ ਰੱਖਦਾ ਹੈ। ਐਗਜ਼ਾਮਪਲ, ਜਿਵੇਂ ਦੋ ਲਿਖਿਆ ਹੋਵੇ ਤੇ ਦੋ ਨੂੰ ਦੋ ਕਹਿਣਾ, ਇਹ ਤੇ ਹੋਇਆ ਸੱਚ। ਦੋ ਨੂੰ ਇੱਕ ਕਹਿਣਾ, ਇਹਦਾ ਮਤਲਬ ਨਿੰਦਾ। ਗੱਲ ਨੂੰ ਘਟਾ ਕੇ ਕਰਨਾ ਨਿੰਦਾ, ਗੱਲ ਨੂੰ ਵਧਾ ਕੇ ਕਰਨਾ ਖੁਸ਼ਾਮਦ, ਜਿਉਂ ਦੀ ਤਿਉਂ ਪੇਸ਼ ਕਰਨੀ, ਇਹਨੂੰ ਕਹਿੰਦੇ ਨੇ ਸੱਚ। ਦੁਬਾਰਾ ਆਓ, ਦੋ ਨੂੰ ਦੋ ਕਹਿਣਾ ਸੱਚ ਹੈ, ਦੋ ਨੂੰ ਇੱਕ ਕਹਿਣਾ ਨਿੰਦਾ ਕਰਨ ਦੇ ਬਰਾਬਰ ਹੈ ਤੇ ਦੋ ਨੂੰ ਤਿੰਨ ਕਹਿਣਾ ਝੂਠੀ ਉਸਤਤ, ਖੁਸ਼ਾਮਦ ਕਰਨ ਦੇ ਬਰਾਬਰ ਹੈ। ਸ਼ਾਇਦ ਇਸੇ ਕਰਕੇ ਹੀ ਨੌਵੇਂ ਹਜ਼ੂਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਐਲਾਨੀਆ ਕਹਿ ਦਿੱਤਾ ਬਈ ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਬਾਣਾ। ਤੈਨੂੰ ਖੁਸ਼ਾਮਦ ਵੀ ਚੰਗੀ ਨਹੀਂ ਲੱਗਦੀ ਤੇ ਤੈਨੂੰ ਨਿੰਦਾ ਵੀ ਚੰਗੀ ਨਹੀਂ ਲੱਗਦੀ, ਤੂੰ ਦੋਵਾਂ ਤੋਂ ਮੁਕਤ ਹੋਣਾ ਹੈ, ਨਿੰਦਾ ਤੋਂ ਵੀ ਤੇ ਖੁਸ਼ਾਮਦ ਤੋਂ ਵੀ। ਖੈਰ, ਹੁਣ ਮੈਂ ਇੱਕ ਦੋ ਉਦਾਹਰਨਾਂ ਹੋਰ ਦੇ ਦਿਆਂ। ਫੁੱਲ ਨੂੰ ਫੁੱਲ ਕਹਿਣਾ, ਤੁਹਾਡੇ ਸਾਹਮਣੇ ਗੁਲਾਬ ਦਾ, ਚਮੇਲੀ ਦਾ, ਗੇਂਦੇ ਦਾ ਜਾਂ ਹੋਰ ਕਿਸੇ ਚੀਜ਼ ਦਾ ਫੁੱਲ ਹੋਵੇ, ਤਰ੍ਹਾਂ ਤਰ੍ਹਾਂ ਦੇ ਫੁੱਲ ਨੇ, ਫੁੱਲ ਨੂੰ ਫੁੱਲ ਕਹਿਣਾ ਤੇ ਵੀ ਸੱਚਾਈ। ਹੁਣ ਫੁੱਲ ਨੂੰ ਕੰਡਾ ਕਹਿਣਾ, ਇਹਦਾ ਮਤਲਬ ਤੁਸੀਂ ਫੁੱਲ ਨੂੰ ਘਟਾ ਕੇ ਬਿਆਨ ਕਰ ਰਹੇ ਹੋ, ਇਹਦਾ ਮਤਲਬ ਹੈ ਨਿੰਦਾ। ਤੇ ਕੰਡੇ ਨੂੰ ਫੁੱਲ ਕਹਿਣਾ, ਹੋਵੇ ਕੰਡਾ, ਹੋਵੇ ਹਾਰਡ, ਹੋਵੇ ਉਹਦਾ ਮੂੰਹ ਲਾਲ ਕਿਸੇ ਦੇ ਖੂਨ ਦੇ ਨਾਲ, ਕੰਡਾ ਹੋਵੇ, ਸਖਤ ਹੋਵੇ, ਉਹਨੂੰ ਤੁਸੀਂ ਫੁੱਲ ਦਾ ਦਰਜਾ ਦੇ ਰਹੇ ਹੋ, ਇਹਦਾ ਨਾਂ ਹੈ ਝੂਠੀ ਉਸਤਤ। ਖੈਰ, ਇੱਕ ਹੋਰ ਗੱਲ ਕਹਿ ਦਿਆਂ, ਪ੍ਰਕਾਸ਼ ਨੂੰ ਹਨੇਰਾ ਕਹਿਣਾ, ਇਹਦਾ ਮਤਲਬ ਨਿੰਦਾ ਹੈ। ਤੇ ਪ੍ਰਕਾਸ਼ ਹੈ ਤੇ ਰੋਸ਼ਨੀ, ਪਰ ਤੁਸੀਂ ਕਹਿ ਰਹੇ ਹੋ ਨਹੀਂ, ਹਨੇਰਾ ਹੀ ਹੈ, ਕੁਝ ਵੀ ਨਹੀਂ, ਇਹਦਾ ਮਤਲਬ ਨਿੰਦਾ ਹੈ। ਤੇ ਘੁੱਪ ਹਨੇਰਾ, ਹੱਥ ਪਸਾਰਿਆ ਨਜ਼ਰ ਨਹੀਂ ਆ ਰਿਹਾ, ਕਾਲੀ ਬੋਲੀ ਮੱਸਿਆ ਦੀ ਰਾਤ ਹੈ, ਪਰ ਤੁਸੀਂ ਉਹਨੂੰ ਨਾਂ ਦੇ ਰਹੇ ਹੋ ਪ੍ਰਕਾਸ਼, ਇਹਦਾ ਮਤਲਬ ਹੈ ਖੁਸ਼ਾਮਦ। ਹੁਣ ਇਹ ਤੋਂ ਅੱਗੇ ਚੱਲਦੇ ਹਾਂ। ਕਿਸੇ ਨੂੰ ਨੀਵਾਂ ਸਾਬਤ ਕਰਕੇ ਬੰਦੇ ਨੂੰ ਨਾ ਸਵਾਦ ਬੜਾ ਆਉਂਦਾ। ਕਿਸੇ ਨੂੰ ਨੀਵਾਂ ਸਾਬਤ ਕਰਨ ਦੇ ਅੰਦਰ ਬੰਦੇ ਨੂੰ ਬੜਾ ਰਸ ਮਿਲਦਾ ਹੈ। ਜੇ ਰਸ ਨਾ ਮਿਲਦਾ ਹੋਵੇ ਤੇ ਨਿੰਦਾ ਕਰੇ ਕਿਉਂ?
ਗੀਤ ਗਾਉਂਦਿਆਂ ਗਾਉਂਦਿਆਂ ਗੀਤ ਦੇ ਵਿੱਚੋਂ ਰਸ ਨਾ ਆਏ, ਤੁਸੀਂ ਸੁਣਨਾ ਬੰਦ ਕਰ ਦਿੰਦੇ ਹੋ, ਗੁਣ ਗਣਾਉਣਾ ਬੰਦ ਕਰ ਦਿੰਦੇ ਹੋ। ਕਵਿਤਾ ਸੁਣਦਿਆਂ ਸੁਣਦਿਆਂ ਰਸ ਨਾ ਆਏ, ਕਵਿਤਾ ਗੁਣ ਗਣਾਉਣੀ ਤੇ ਸੁਣਨੀ ਬੰਦ ਕਰ ਦਿੰਦੇ ਹੋ। ਇੱਥੋਂ ਤੱਕ ਕਿ ਰੋਟੀ ਖਾਂਦਿਆਂ ਖਾਂਦਿਆਂ ਰੋਟੀ ਵਿੱਚੋਂ ਰਸ ਨਹੀਂ ਆਇਆ, ਕੋਈ ਸਬਜ਼ੀ ਸਵਾਦ ਨਹੀਂ, ਰੋਟੀ ਸਵਾਦ ਨਹੀਂ, ਤੇ ਤੁਸੀਂ ਰੋਟੀ ਛੱਡ ਦਿੰਦੇ ਹੋ। ਪਾਣੀ ਵਿੱਚੋਂ ਸਵਾਦ ਨਹੀਂ ਆਇਆ, ਪਾਣੀ ਛੱਡ ਦਿੰਦੇ ਹੋ। ਕਈ ਤਰ੍ਹਾਂ ਦੇ ਕੋਕ ਜੂਸ ਨੇ, ਕੋਈ ਮੂੰਹ ਨਾਲ ਲਾਇਆ, ਸਵਾਦ ਨਹੀਂ ਆਇਆ, ਤੁਸੀਂ ਛੱਡ ਦਿੰਦੇ ਹੋ। ਤੇ ਜਿਹੜੀ ਚੀਜ਼ ਸਵਾਦ ਲੱਗਦੀ ਹੈ, ਉਹਨੂੰ ਦੁਬਾਰਾ ਦੁਬਾਰਾ ਕਹਿੰਦੇ ਹੋ, ਯਾਰ ਉਦਣ ਵਾਲੀ ਰੋਟੀ ਬਣਾ, ਉਦਣ ਵਾਲੀ ਸਬਜ਼ੀ ਬਣਾਓ, ਬੜੀ ਸਵਾਦ ਸੀ, ਉਦਣ ਵਾਲੀ ਖੀਰ ਬਣਾਓ, ਬੜੀ ਸਵਾਦ ਸੀ, ਉਦਣ ਵਾਂਗ ਆਈਸਕ੍ਰੀਮ ਲਿਆਓ, ਬੜੀ ਸਵਾਦ ਸੀ। ਅੱਛਾ, ਉਹ ਫਲਾਣੀ ਦੁਕਾਨ ਤੋਂ ਜਿਹੜਾ ਜੂਸ ਪੀਤਾ ਸੀ ਨਾ, ਉਹ ਬੜਾ ਸਵਾਦ ਸੀ, ਕਹਿੰਦੇ ਹੋ ਨਾ। ਜਿਹੜੀ ਚੀਜ਼ ਸਵਾਦ ਲੱਗਦੀ ਦੁਬਾਰਾ ਦੁਬਾਰਾ ਕਰਦੇ ਹੋ, ਰਿਪੀਟ ਕਰਦੇ ਹੋ, ਰੋਜ਼ ਕਰਦੇ ਹੋ। ਜਿਹੜੀ ਸਵਾਦ ਨਾ ਲੱਗੇ, ਉਹਦਾ ਨਾਮ ਹੀ ਸਾਹਮਣੇ ਆਏ, ਕੋਈ ਆਫਰ ਵੀ ਕਰੇ ਤੇ ਤੁਸੀਂ ਕਹਿ ਦਿੰਦੇ ਹੋ, ਨਹੀਂ ਯਾਰ, ਮੈਨੂੰ ਨਹੀਂ ਸਵਾਦ ਲੱਗਦੀ ਉਹ ਚੀਜ਼, ਮੈਂ ਨਹੀਂ ਉੱਧਰ ਜਾਣਾ, ਉਸ ਰੈਸਟੋਰੈਂਟ ਤੇ ਮੈਂ ਨਹੀਂ ਜਾਣਾ, ਮੈਨੂੰ ਉਹ ਚੀਜ਼ ਸਵਾਦ ਨਹੀਂ ਲੱਗਦੀ। ਤੋ ਖੈਰ, ਦੂਜੇ ਨੂੰ ਨੀਵਾਂ ਕਰਨ ਦੇ ਅੰਦਰ ਬੰਦੇ ਨੂੰ ਸਵਾਦ ਬੜਾ ਆਉਂਦਾ ਹੈ, ਰਸ ਬੜਾ ਆਉਂਦਾ ਹੈ। ਤਾਂ ਇਹ ਰੋਜ਼-ਰੋਜ਼ ਨਿੰਦਾ ਕਰਨ ਦਾ ਸਵਾਦ ਲੈਂਦਾ ਜਾ ਰਿਹਾ ਹੈ। ਉਹਦੇ ਨਾਲ ਇਹਦਾ ਅੰਦਰ ਮੈਲਾ ਹੁੰਦਾ ਜਾ ਰਿਹਾ ਹੈ, ਅੰਦਰ ਕਠੋਰ ਬਣਦਾ ਜਾ ਰਿਹਾ ਹੈ, ਅੰਦਰ ਈਗੋ ਦੇ ਨਾਲ ਭਰਦਾ ਜਾ ਰਿਹਾ ਹੈ, ਅੰਦਰ ਦੁਰਗੰਧੀ ਭਰਦੀ ਜਾ ਰਹੀ, ਕਿਉਂਕਿ ਰੋਜ਼-ਰੋਜ਼ ਸਵਾਦ ਜਿਹੜਾ ਲੈ ਰਿਹਾ ਹੈ, ਉਹ ਲੈ ਕਿੱਥੋਂ ਰਿਹਾ ਹੈ? ਦੂਜੇ ਨੂੰ ਨੀਵਾਂ ਸਾਬਤ ਕਰਨ ਦੇ ਵਿੱਚੋਂ। ਅਸੀਂ ਕਈ ਵਾਰੀ ਵੇਖਿਆ ਹੋਏਗਾ ਵੀ ਮਿੱਤਰਾਂ, ਰਿਸ਼ਤੇਦਾਰਾਂ ਦੀ ਮਜਲਸ ਦੇ ਅੰਦਰ, ਘਰ ਪਰਿਵਾਰ ਵਿੱਚ ਬਹਿ ਕੇ ਵੀ ਨਾ ਸਾਰੇ ਹੀ ਲੱਗ ਜਾਂਦੇ ਨੇ ਦੂਜੇ ਨੂੰ ਭੰਡਣ ਵਾਸਤੇ, ਉਹਨੂੰ ਨੀਵਾਂ ਕਰਨ ਦੇ ਅੰਦਰ। ਤੇ ਕਦੇ-ਕਦੇ ਬੰਦਾ ਮੰਨ ਵੀ ਲੈਂਦਾ ਹੈ ਸੁਣਨ ਵਾਲਾ, ਯਾਰ ਉਹ ਵਾਕਈ ਇਦਾਂ ਦਾ ਹੋਏਗਾ, ਜਿਹਨੂੰ ਸਾਰੇ ਲੋਕ ਕਹਿ ਰਹੇ ਨੇ ਮਾੜਾ ਹੈ ਮਾੜਾ, ਸ਼ਾਇਦ ਉਹ ਸੱਚਮੁੱਚ ਹੀ ਇਦਾਂ ਦਾ ਹੋਵੇਗਾ। ਪਰ ਨਹੀਂ, ਤੁਸੀਂ ਇਹ ਵੇਖੋ ਵੀ ਜਿਹੜੇ ਤੁਹਾਡੇ ਚਾਰ ਚੁਫੇਰੇ ਨੇ ਉਹ ਸਾਰੇ ਨਿੰਦਾ ਦਾ ਰਸ ਲੈ ਰਹੇ ਨੇ, ਨੀਵਾਂ ਸਾਬਤ ਕਰਨ ਵਿੱਚੋਂ ਰਸ ਲੈ ਰਹੇ ਨੇ। ਅੱਛਾ, ਤੁਸੀਂ ਇਹ ਵੇਖੋ ਬਈ ਜੇ ਕਿਧਰੇ ਤੁਸੀਂ ਦੋ ਚਾਰ ਬੰਦੇ ਬੈਠੇ ਹੋਵੋ, ਤੁਹਾਡੇ ਕੰਨਾਂ ਦੇ ਅੰਦਰ ਆਣ ਕੇ ਕੋਈ ਇੱਕ ਬੰਦਾ ਗੱਲ ਕਹਿ ਦਿੰਦਾ ਹੈ ਵੀ ਫਲਾਣਾ ਬੰਦਾ ਬੜਾ ਚੰਗਾ ਹੈ, ਉਹਦੀ ਸ਼ੋਭਾ ਦੇ ਦੋ ਬੋਲ ਕਹਿ ਦਿੰਦਾ ਹੈ, ਉਹਦੇ ਅੱਗੇ ਹੁੰਗਾਰਾ ਘੱਟ ਲੋਕਾਂ ਦਾ ਮਿਲਦਾ ਹੈ। ਤੇ ਜੇ ਕੋਈ ਬੁਰਾਈ ਦੀ ਗੱਲ ਕਰਦਾ ਹੈ, ਉਹਦੇ ਅੱਗੇ ਹੁੰਗਾਰਾ ਜ਼ਿਆਦਾ ਲੋਕਾਂ ਦਾ ਮਿਲਦਾ ਹੈ। ਜੇ ਕੋਈ ਕਹੇ ਨਾ ਫਲਾਣਾ ਬੜਾ ਚੰਗਾ ਹੈ, ਤੁਹਾਡੇ ਹਾਸੇ ਬੰਦ ਹੋ ਜਾਂਦੇ ਨੇ, ਤੁਹਾਡੇ ਚਿਹਰੇ ਹੀ ਮੁਰਝਾ ਜਾਂਦੇ ਨੇ, ਉਤਰ ਜਾਂਦੇ ਨੇ। ਕਿਉਂ? ਬਰਦਾਸ਼ਤ ਕਰੋ। ਦੂਜੇ ਦਾ ਚੰਗਾਪਣ ਬਰਦਾਸ਼ਤ ਨਹੀਂ ਹੋ ਰਿਹਾ, ਬਰਦਾਸ਼ਤ ਕਰੋ। ਦੂਜੇ ਨੇ ਕਹਿ ਦਿੱਤਾ, ਇੱਕ ਆਇਆ, ਉਹਨੇ ਕਿਹਾ ਵੀ ਫਲਾਣਾ ਬੰਦਾ ਬੜਾ ਚੰਗਾ, ਇੱਕ ਹੋਰ ਆਇਆ, ਉਹਨੇ ਵੀ ਉਹਦਾ ਹੀ ਨਾਂ ਲੈ ਕੇ ਕਹਿ ਦਿੱਤਾ ਵੀ ਵਾਕਿਆ ਹੀ ਉਹ ਬੰਦਾ ਬੜਾ ਚੰਗਾ। ਤੀਜਾ ਆਇਆ, ਉਹਨੇ ਵੀ ਕਹਿ ਦਿੱਤਾ। ਤੁਹਾਡੇ ਐਦਾਂ ਹਾਸੇ ਬੰਦ ਹੁੰਦੇ ਨੇ ਮਾਨੋ ਤੁਹਾਡਾ ਟਰਾਂਸਫਾਰਮਰ ਹੀ ਫੂਕਿਆ ਗਿਆ, ਤੁਹਾਡੇ ਸਾਰੇ ਫਿਊਜ਼ ਉੱਡ ਜਾਂਦੇ ਨੇ। ਕਿਉਂ? ਦੂਜੇ ਦੀ ਚੰਗਿਆਈ, ਦੂਜੇ ਦੀ ਉਸਤਤ ਜਰਨ ਵਿੱਚ ਨਹੀਂ ਆ ਰਹੀ, ਬਰਦਾਸ਼ਤ ਵਿੱਚ ਨਹੀਂ ਆ ਰਹੀ, ਤੇ ਆਪਣੇ ਮੂੰਹ ਤੇ ਆਪਣੇ ਸਾਹਮਣੇ ਆਪਣੀ ਨਿੰਦਾ ਬਰਦਾਸ਼ਤ ਨਹੀਂ ਹੁੰਦੀ। ਇਹਨੂੰ ਮੈਂ ਸਰਲ ਕਰਕੇ ਕਹਿ ਦਿੰਦਾ, ਨਿੰਦਾ ਚੰਗੀ ਲੱਗਦੀ ਹੈ ਦੂਜੇ ਦੀ, ਉਸਤਤ ਚੰਗੀ ਲੱਗਦੀ ਹੈ ਆਪਣੀ, ਭਾਵੇਂ ਝੂਠੀ ਹੋਵੇ, ਖੁਸ਼ਾਮਦ ਚੰਗੀ ਲੱਗਦੀ ਹੈ ਆਪਣੀ। ਮੇਰੇ ਸਾਹਮਣੇ ਮੇਰੀ ਨਿੰਦਾ ਮੈਨੂੰ ਚੰਗੀ ਨਹੀਂ ਲੱਗੇਗੀ, ਮੇਰੇ ਸਾਹਮਣੇ ਦੂਜੇ ਦੀ ਉਸਤਤ ਚੰਗੀ ਨਹੀਂ ਲੱਗੇਗੀ। ਇਹ ਮੈਂ ਮਨੁੱਖਤਾ ਦੇ ਸੁਭਾਅ ਦੀ ਗੱਲ ਕਰ ਰਿਹਾ, ਆਪਣੀ ਗੱਲ ਨਹੀਂ ਕਰ ਰਿਹਾ, ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਖੈਰ, ਦੂਜੇ ਨੂੰ ਨੀਵਾਂ ਸਾਬਤ ਕਰਨ ਦੇ ਵਿੱਚ ਜੋ ਮਜ਼ਾ ਹੈ, ਜੋ ਰਸ ਹੈ, ਉਹ ਬੰਦੇ ਨੂੰ ਸ਼ਾਇਦ ਹੋਰ ਕਿਧਰੇ ਆਉਂਦਾ ਹੀ ਨਹੀਂ। ਘੰਟਿਆਂ ਬੱਧੀ ਗੁਜ਼ਾਰ ਦਿੰਦਾ ਹੈ ਦੂਜੇ ਨੂੰ ਨੀਵਾਂ ਸਾਬਤ ਕਰਨ ਦੇ ਅੰਦਰ। ਭਾਵੇਂ ਕਥਾ ਵਿੱਚ ਬੈਠਾ ਹੋਵੇ, ਕੀਰਤਨ ਵਿੱਚ ਬੈਠਾ ਹੋਵੇ, ਮੌਤ ਤੇ ਗਿਆ ਹੋਵੇ, ਬੀਬੀਆਂ ਹੋਣ, ਬੰਦੇ ਹੋਣ, ਕੰਨ ਤੇ ਮੂੰਹ ਨੇੜੇ ਕਰ ਕਰਕੇ ਗੱਲਾਂ ਕਰਨਗੇ, ਹੱਸਣਗੇ, ਮਿੰਨਾ ਮਿੰਨਾ ਹੱਸਣਗੇ, ਜਿਵੇਂ ਇਹਨਾਂ ਨੇ ਸਾਰੀ ਸ੍ਰਿਸ਼ਟੀ ਦਾ ਭਾਰ ਚੁੱਕਿਆ ਹੋਵੇ ਤੇ ਜਿਹਨੂੰ ਇਹ ਨੀਵਾਂ ਸਾਬਤ ਕਰ ਰਹੇ ਨੇ, ਇਹਨਾਂ ਦੇ ਸਾਬਤ ਕਰਨ ਦੇ ਨਾਲ ਉਹਨੇ ਜਿਵੇਂ ਅੱਜ ਹੀ ਖਤਮ ਹੋ ਜਾਣਾ ਹੋਵੇ। ਕੋਈ ਫਰਕ ਨਹੀਂ ਪੈਂਦਾ। ਜੇ ਉਹ ਬੰਦਾ ਚੰਗਾ ਹੈ, ਤੁਸੀਂ ਰਲ ਕੇ ਕਹੀ ਜਾਓ ਵੀ ਉਹ ਮੰਦਾ ਹੈ, ਮੰਦਾ ਹੈ, ਮੰਦਾ ਹੈ, ਕੋਈ ਫਰਕ ਨਹੀਂ ਪੈਣਾ। ਜੇ ਉਹ ਮੰਦਾ ਹੈ ਤੇ ਤੁਸੀਂ ਰਲ ਕੇ ਕਹਿਣਾ ਸ਼ੁਰੂ ਕਰ ਦਿਓ ਚੰਗਾ, ਵੈਸੇ ਤੇ ਕਹਿੰਦੇ ਲੋਕ ਨਹੀਂ, ਤੇ ਉਹਨੇ ਚੰਗਾ ਵੀ ਨਹੀਂ ਬਣ ਜਾਣਾ। ਚੰਗਾ ਜਾਂ ਮੰਦਾ ਵਿਹਾਰ, ਸੋਚ, ਸੁਭਾਅ ਤੇ ਕਿਰਦਾਰ ਕਰਕੇ ਬੰਦਾ ਬਣਦਾ ਹੈ। ਪਰ ਮੈਂ ਗੱਲ ਕਰ ਰਿਹਾ ਸਾਂ ਨਿੰਦਾ ਵਿੱਚੋਂ ਜੋ ਰਸ ਮਿਲਦਾ ਹੈ, ਜੋ ਮਜ਼ਾ ਮਿਲਦਾ ਹੈ, ਸ਼ਾਇਦ ਬੰਦੇ ਨੂੰ ਕਿਧਰੋਂ ਹੋਰ ਮਿਲਦਾ ਹੀ ਨਹੀਂ। ਦੂਜੀ ਗੱਲ, ਇਹ ਮਜ਼ਾ ਲੈਣ ਲਈ ਕਿਧਰੇ ਜਾਣਾ ਵੀ ਤੇ ਨਹੀਂ ਨਾ ਪੈਂਦਾ। ਜੂਸ ਲਿਆਉਣਾ ਹੈ, ਕੋਈ ਭੋਜਨ ਲਿਆਉਣਾ ਹੈ, ਕਿਸੇ ਰੈਸਟੋਰੈਂਟ ਤੇ ਦੁਕਾਨ ਤੇ ਜਾਣਾ ਪੈਣਾ। ਮਜ਼ਾ ਲੈਣਾ ਹੈ ਤੇ ਲੈਣਾ ਵੀ ਨਿੰਦਾ ਵਿੱਚੋਂ ਹੈ। ਬਸ ਦੋ ਜਣੇ ਇਕੱਠੇ ਹੋ ਜਾਓ, ਪਤੀ ਪਤਨੀ ਬਹਿ ਜਾਓ, ਧੀਆਂ ਪੁੱਤ ਬਹਿ ਜਾਓ, ਦੂਜਾ ਤੀਜਾ ਬਹਿ ਜਾਓ, ਉੱਥੇ ਗੱਲ ਸ਼ੁਰੂ ਕਰ ਦਿਓ, ਮਜ਼ਾ ਲੈਣਾ ਸ਼ੁਰੂ ਕਰ ਦਿਓ, ਘੰਟਿਆਂ ਦਾ ਸਮਾਂ ਬੀਤ ਜਾਂਦਾ, ਪਤਾ ਨਹੀਂ ਲੱਗਦਾ। ਤੇ ਜੇ ਕਿਧਰੇ ਹੋਵੇ gurbani ਦੀ ਕਥਾ, ਕੀਰਤਨ, 5 ਮਿੰਟ ਦੀ, 7 ਮਿੰਟ ਦੀ ਕਲਿੱਪ ਹੋਵੇ ਤੇ 50 ਉਬਾਸੀਆਂ ਤੁਸੀਂ ਲੈਂਦੇ ਹੋ, ਤੁਹਾਡੇ ਤੋਂ ਉਹ ਵੀ ਨਹੀਂ ਸੁਣੀ ਜਾਂਦੀ। ਇਹਦਾ ਮਤਲਬ ਤੁਹਾਡਾ ਤਾਲਮੇਲ ਇਹਦੇ ਨਾਲ ਨਹੀਂ ਹੈ, ਤਾਲਮੇਲ ਨਿੰਦਾ ਦੇ ਨਾਲ ਹੀ ਹੈ, ਤਾਲਮੇਲ ਉਸੇ ਕੋਝੇ ਰਸ ਦੇ ਨਾਲ ਹੀ ਹੈ। ਫਿਰ ਇਹ ਰਸ ਲੈਣ ਲੱਗਿਆਂ, ਨਿੰਦਾ ਵਾਲਾ ਰਸ ਲੈਣ ਲੱਗਿਆਂ ਪੈਸਾ ਖਰਚ ਨਹੀਂ ਕਰਨਾ ਪੈਂਦਾ, ਕਿਧਰੇ ਜਾਣਾ ਨਹੀਂ ਪੈਂਦਾ। ਫਰੀ ਦਾ ਮਿਲਦਾ ਹੋਵੇ ਤੇ ਬੰਦਾ ਕੂੜਾ ਕਰਕਟ ਨਹੀਂ ਛੱਡਦਾ, ਤੇ ਫਿਰ ਇਹ ਰਸ ਹੈ, ਮਜ਼ਾ ਇਹਨੂੰ ਕਿਵੇਂ ਛੱਡੇ। ਸਮਾਜ ਵਿੱਚ ਅੱਜ ਦੇ ਦੌਰ ਵਿੱਚ ਇਹ ਮਜ਼ਾ ਸਿਖਰ ਤੇ ਚੱਲ ਰਿਹਾ, ਭਰਪੂਰ ਚੱਲ ਰਿਹਾ, ਤੇ ਬੰਦਾ ਬੰਦਾ ਇਸ ਮਜ਼ੇ ਦਾ ਮੁਰੀਦ ਹੋਇਆ ਮਿਲਦਾ ਹੈ ਅੱਜ ਦੇ ਦੌਰ ਵਿੱਚ। ਦੂਜੇ ਨੂੰ ਘਟਾ ਕੇ ਮਜ਼ਾ ਲੈਣਾ ਬੰਦ ਕਰੋ। ਅਗਰ ਬੋਲਣਾ ਹੈ ਤੇ ਸੱਚ ਬੋਲੋ, ਭਾਵੇਂ ਕਿਸੇ ਦੇ ਗਿੱਟੇ ਲੱਗਦੀ, ਗੋਡੇ ਲੱਗਦੀ। ਨਾ ਸੱਚ ਬੋਲ ਪਾਓ ਤੇ ਜ਼ਿਆਦਾ ਚੰਗਾ ਹੈ ਵੀ ਚੁੱਪ ਰਹਿ ਜਾਓ, ਹਾਂ ਵਿੱਚ ਹਾਂ ਮਿਲਾਉਣੀ ਵੀ ਬੰਦ ਕਰ ਦਿਓ।